ਬਾਜਾ ਮਰਾੜ ਕਲਾ ਨਜ਼ਦੀਕ ਹੋਏ ਅਨੇ ਕਤਲ ਦੀ ਲੁੱਟ ਦੀ ਵਾਰਦਾਤ ਪੁਲਿਸ ਵੱਲੋਂ 24 ਘੰਟਿਆਂ ਅੰਦਰ ਸੁਲਝਾ ਲਈ ਗਈ ਹੈ ਤੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਪੁੱਤ ਹੀ ਜਿਹੜਾ ਆਪਣੇ ਪਿਤਾ ਦਾ ਕਤਲ ਨਿਕਲਿਆ ਤੇ ਖੁਦ ਹੀ ਉਸਨੇ ਲੁੱਟ ਦਾ ਜਿਹੜਾ ਡਰਾਮਾ ਰਚਿਆ ਸੀ ਇਸ ਵਿੱਚ ਇੱਕ ਘਟਨਾ ਹੋਈ ਸੀ ਕਾਰਸਪਾਰਾਂ ਦੇ ਪਰਹਮਾ ਸੀ ਕਿ ਮਾਮਲਾ ਕੀ ਸਫਲ ਹੋਇਆ ਅੱਜ ਮੁਕਸਰ ਪੁਲਿਸ ਨੂੰ ਬਹੁਤ ਵੱਡੀ ਸਫਲਤਾ ਮਿਲੀ ਹੈ ਜਦੋਂ ਇੱਕ ਰਿਪੋਰਟਡ ਇਨਸੀਡੈਂਟ ਜਿਹਦੇ ਵਿੱਚ ਇੱਕ ਗੱਡੀ ਦੇ ਲੁੱਟਖੋ ਵਾਲੇ ਪੈਗੇ ਸੀ ਤੇ ਉਹਦੇ ਵਿੱਚ ਇੱਕ ਬੰਦੇ ਦੀ ਮੌਤ ਹੋ ਗਈ ਸੀ ਤੇ ਦੂਜਾ ਜ਼ਖਮੀ ਹੋ ਗਿਆ ਸੀ ਇਸ ਚੀਜ਼ ਦੀ ਗੁੱਥੀ ਨੂੰ ਸੁਲਝਾਇਆ ਗਿਆ ਸਾਡੀ ਸਾਰੀ ਟੀਮਸ ਨੇ ਬੜੀ ਚੰਗੀ ਮਿਹਨਤ ਕਰਕੇ ਇਸ ਕੇਸ ਨੂੰ ਵਿਥਿਨ ਅ ਡੇ ਰਿਜ਼ੋਲਵ ਕੀਤਾ ਇਹਦੇ ਵਿੱਚ ਜੋ ਕਹਾਣੀ ਇਨ ਦੀ ਐਂਡ ਨਿਕਲ ਕੇ ਸਾਹਮਣੇ ਆਈ ਹੈ ਉਹ ਇਹ ਹੈਗੀ ਕਿ ਕੋਈ ਲੁੱਟਖੋ ਵਾਲੇ ਗੱਡੀ ਨੂੰ ਨਹੀਂ ਪਾਈ ਸੀ ਗੱਡੀ ਦੇ ਵਿੱਚ ਦੋ ਸਵਾਰ ਸੀ ਇੱਕ ਫਾਦਰ ਸੀਗਾ ਇੱਕ ਬੇਟਾ ਸੀਗਾ ਬੇਟੇ ਦੇ ਕੁਝ ਪਰਸਨਲ ਇਸ਼ੂਜ਼ ਕਰਕੇ ਉਹ ਉਹ ਹੀ ਆਪਣੇ ਫਾਦਰ ਨੂੰ ਉਹਨੇ ਮਾਰਦਾ ਮਾਰਨ ਤੋਂ ਬਾਅਦ ਉਸਨੇ ਉਥੇ ਇੱਕ ਸੀਨ ਕ੍ਰੀਏਟ ਕੀਤਾ ਜਿਹਦੇ ਵਿੱਚ ਉਹਨੇ ਆਪਣੀ ਗੱਡੀਆਂ ਦੇ ਸ਼ੀਸ਼ੇ ਬੰਨੇ ਤੇ ਇਹ ਸ਼ੋ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹਨਾਂ ਦੀ ਗੱਡੀ ਨੂੰ ਹਮਲਾਵਰ ਪੈ ਗਏ ਸੀ ਤੇ ਪੈਗਰ ਉਹਨਾਂ ਨੇ ਇਹ ਦਾ ਫਾਦਰ ਦਾ ਮਰਡਰ ਕੀਤਾ ਤੇ ਇਹਨਾਂ ਦਾ ਫੋਨ ਫੁੰਚ ਕੇ ਲੈ ਗਏ ਤੇ ਗੱਡੀ ਦੀ ਚਾਬੀ ਲੈ ਗਏ ਸਰ ਕਲਿਜ਼ਨ ਦਾ ਮਰਡਰ ਕੀ ਹੈ ਜੀ ਸਾਹਮਣੇ ਰੀਜ਼ਨ ਆਫ ਮਰਡਰ ਇਹ ਹੈਗਾ ਜੀ ਹੀ ਇਹਨੇ 25 ਲੱਖ ਰੁਪਏ ਜੂਏ ਦੇ ਵਿੱਚ ਖੋਏ ਸੀ ਤੇ ਜੋ ਇਹਦੇ ਫਾਦਰ ਨੂੰ ਨਹੀਂ ਪਤਾ ਸੀ ਇਹ ਆਪਣੇ ਫਾਦਰ ਨੂੰ ਕਹਿੰਦਾ ਹੁੰਦਾ ਸੀ ਕਿ ਜੀ 25 ਲੱਖ ਰੁਪਏ ਮੈਂ ਚੰਡੀਗੜ੍ਹ ਵਿੱਚ ਕਿਸੇ ਬਿਜ਼ਨਸ ਮੇ ਲਾਏ ਸੀ ਤੇ ਉੱਥੇ ਫਸ ਗਏ ਆ ਤੇ ਇਹ ਇਥੋਂ ਉਸ ਦਿਨ ਸਵੇਰੇ ਚੰਡੀਗੜ੍ਹ ਚਲੇ ਸੀ ਫਾਦਰ ਨੂੰ ਲੈ ਕੇ ਕਿ ਆਪਾਂ ਆ ਚੱਲ ਪੈਸੇ ਢਾਕੇ ਲੈ ਕੇ ਆਈਏ ਤੇ ਇਹਨੂੰ ਲੱਗਿਆ ਕਿ ਜੇਕਰ ਅਸੀਂ ਚੰਡੀਗੜ੍ਹ ਪਹੁੰਚ ਗਏ ਤੇ ਸਿਚੁਏਸ਼ਨ ਇਹ ਹੋ ਜੂਗੀ ਕਿ ਮੇਰੇ ਫਾਦਰ ਨੂੰ ਪਤਾ ਲੱਗ ਜਾਊਗਾ ਤੇ ਫਿਰ ਜੋ ਵੀ ਉਸ ਤੋਂ ਅੱਗੇ ਫੀਅਰ ਕਰਦਾ ਸੀ ਤੇ ਉਸ ਤੋਂ ਪਹੁੰਚਣ ਤੋਂ ਪਹਿਲਾਂ ਹੀ ਇਹਨੇ ਆਪਣੇ ਫਾਇਦੇ ਤੋਂ ਕਤਲ ਕਰਤਾ ਪਰ ਇਹ ਕੱਲਾ ਹੀ ਸੀ ਜਾਂ ਕੋਈ ਹੋਰ ਵੀ ਇਸ ਪੱੜਾ ਇਹ ਕੱਲਾ ਸੀਗਾ ਇਹਨੇ ਕੱਲੇ ਹੀ ਸਾਰੀ ਪਲੈਨਿੰਗ ਕੀਤੀ ਸੀ ਇਹਦੀ ਜੋ ਇਨਸੀਡੈਂਟ ਹੈਗਾ ਤੇ ਮਾਰਨ ਤੋਂ ਬਾਅਦ ਇਹਨੇ ਸ਼ੋ ਕੀਤਾ ਸੀ ਕਿ ਇਹਨਾਂ ਨੂੰ ਹਮਲਾਵਰ ਪੈ ਗਿਆ ਹਥਿਆਰ ਜੋ ਹਲੇ ਤੱਕ ਪ੍ਰੀਮੀਲੀ ਇਨਵੈਸਟੀਗੇਸ਼ਨ ਵਿੱਚ ਆਇਆ ਹੈ ਉਹ ਹੈਗਾ ਚਾਕੂ ਤੇ ਤੇਜ਼ धार ਚਾਕੂ ਹੈ ਉਹ ਰਿਕਵਰ ਕੀਤਾ ਜਾਏਗਾ ਜੇ ਸਾਨੂੰ ਔਰ ਐਗਜ਼ੈਕਟ ਡਿਟੇਲਸ ਮਿਲਣ ਗਈਆਂ ਉਹਦੀ ਕਿ ਕੀ ਚੀਜ਼ ਹੈਗੀ ਤੇ ਕੀ ਨਹੀਂ ਸੀ ਫਾਇਰਿੰਗ ਦੀ ਗੱਲ ਨਹੀਂ ਹੋਣੀ ਫਾਇਰਿੰਗ ਵਾਲੀ ਗੱਲ ਸਾਫ ਸੁਥਰੀ ਝੂਠੀ ਗੱਲ ਸੀਗੀ ਜੀ ਵਾਹ ਕੋਈ ਫਾਇਰ ਆਰਮ ਨਹੀਂ ਸੀਗਾ ਮੁੰਡੇ ਦਾ ਪਲਾਨ ਆਪਣੇ ਫਾਦਰ ਮਾਰਨ ਦਾ ਸੀਗਾ ਉਹਨੇ ਚਾਕੂ ਯੂਜ਼ ਕੀਤਾ ਚਾਕੂ ਯੂਜ਼ ਕਰਕੇ ਫੋਰ ਸਟਾਰ ਬੂਨਸ ਰਹੇ ਹੈ ਜਿਹਦੇ ਨਾਲ ਉਹਨਾਂ ਦੀ ਡੈਥ ਹੋਈ ਹੈ ਕਿੰਨੀ ਜਲਦੀ ਪਲਾਨਿੰਗ ਕਰ ਰਹੇ ਸਰ ਕੋਈ ਪੁਛਗਿਛ ਤੋਂ ਪਤਾ ਲੱਗ ਜਾਏ ਨਹੀਂ ਪੁਛਗਿਛ ਤੋਂ ਫਾਦਰ ਨੂੰ ਮਾਰਨ ਦੀ ਇਹਦੀ ਕੋਈ ਪਲਾਨਿੰਗ ਹਲੇ ਤੱਕ ਅਸੀਂ ਦੇਖ ਰਹੇ ਹਾਂ ਹਲੇ ਪੁਛਗਿਛ ਚੱਲ ਰਹੀ ਹੈ ਉਸ ਚੀਜ਼ ਤੋਂ ਕਲੀਅਰ ਹੋਏਗਾ ਬਟ ਬਹੁਤ ਪ੍ਰੀ ਪਲਾਨ ਨਹੀਂ ਲੱਗਦਾ ਇਹ ਲੱਗਦਾ ਹੈ ਕਿ 2-4 ਕੋਈ ਫੈਕਟਲ ਜਿਆ ਹੋਇਆ ਹੈਗਾ ਮੇਰੀ ਸਾਰਾ ਹੋਇਆ ਨਹੀਂ ਸੀ ਅਸਲ ਇਹ ਨਹੀਂ ਨਹੀਂ ਜੀ ਅਸਲ ਇਹ ਯੂਜ਼ ਨਹੀਂ ਹੋਇਆ ਜੋ ਇਨੀਸ਼ੀਅਲ ਸਾਨੂੰ ਬਿਆਨ ਮਿਲੇ ਸੀ ਉਹਦੇ ਬੇਸਿਸ ਤੇ ਅਸੀਂ ਫਰਸਟ ਇਨਫੋਰਮੇਸ਼ਨ ਰਿਪੋਰਟ ਲਿਖੀ ਸੀ ਤੇ ਐਫ ਆਈ ਆਰ ਲਿਖਣ ਤੋਂ ਬਾਅਦ ਅਸੀਂ ਅੱਗੇ ਤਪਤੀਸ਼ ਕਰਦੇ ਹੋਏ ਸਾਰੀ ਗੱਲਾਂ ਨੂੰ ਕਲੀਅਰ ਕੀਤਾ ਹੈ ਤੇ ਆਰਮਸ ਜਾਂ ਵੈਪਨ ਯੂਜ਼ ਹੋਣ ਵਾਲੇ ਕੋਈ ਗੱਲ ਨਹੀਂ ਹੈ ਇਹਦੇ ਵਿੱਚ ਅਕੋਰਡਿੰਗਲੀ ਸੈਕਸ਼ਨ ਦਾ ਵਾਧਾ ਹੋਰ ਘਾਟਾ ਕੀਤਾ ਜਾਏਗਾ ਠੀਕ ਹੈ ਜੀ ਥੈਂਕ ਯੂ ਸਰ ਮੇਰਾ ਮੁਕਸਦ ਹੈ ਵਾਸੀ ਨੂੰ ਆਸ਼ਵਾਸਨ ਦਿਵਾਉਣਾ ਚਾਹਨਾ ਕਿ ਅਸੀਂ ਕੰਪਲੀਟਲੀ ਰੈਡੀ ਹੈਗੇ ਅਸੀਂ ਕੰਪਲੀਟਲੀ ਐਕਟਿਵ ਹੈਗੇ ਸਾਡੀ ਨਹੀਂ ਅਸੀਂ ਰਾਪਡ ਰੂਰਲ ਫੋਰਸ ਵੀ ਐਕਟਿਵ ਕੀਤੀ ਹੈ ਸਾਡੀ ਪੀਸੀਆਜ਼ ਦਾ ਸਟਰਕਚਰ ਅਗੇਨ ਕ੍ਰੀਏਟ ਕੀਤਾ ਗਿਆ ਟੂ ਬੀ ਵੈਰੀ ਇਫੈਕਟਿਵ ਤੇ ਇਹਦੇ ਨਾਲ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਤੁਹਾਡੇ ਕੋਲ ਵੀ ਕੋਈ ਇਨਫੋਰਮੇਸ਼ਨ ਹੁੰਦੀ ਹੈ ਕੋਈ ਇਸ਼ੂ ਹੁੰਦਾ ਹੈ ਤੁਹਾਨੂੰ ਲੱਗ ਰਿਹਾ ਲੁੱਟਾ ਕੋਆ ਇੱਥੇ ਜ਼ਿਆਦਾ ਹੋ ਰਹੀ ਹੈ ਤੁਸੀਂ ਆਪਣੀ ਗੱਲ ਮੇਰੇ ਤੱਕ ਪਹੁੰਚਾਓ ਅਸੀਂ ਕੰਪਲੀਟਲੀ ਐਕਟਿਵ ਹੈਗੇ ਕੋਈ ਵੀ ਗੈਂਗ ਜੋ ਹੈਗੀ ਉਹਨੂੰ ਛੱਡਿਆ ਨਹੀਂ ਜਾਏਗਾ ਸਾਰੇ ਫੜ ਕੇ ਅੰਦਰ ਦੇਤੇ ਜਾਣਗੇ ਤੇ ਇਸ ਚੀਜ਼ ਲਈ ਤੁਹਾਨੂੰ ਕਿਸੇ ਚੀਜ਼ ਦੀ ਫਿਕਰ ਕਰਨ ਦੀ ਲੋੜ ਨਹੀਂ ਹੈਗੀ ਜੋ ਵੀ ਗੱਲ ਹੈ ਸਾਡੇ ਤੱਕ ਪਹੁੰਚਾਓ ਅਸੀਂ ਵੀ ਬਲ ਅਨਸ਼ੋਰ ਕਿ ਉਹਦੇ ਤੇ ਐਕਸ਼ਨ ਲੇਤਾ ਨੂੰ ਸਰ ਇੱਕ ਖਬਰ ਵੀ ਗੱਲ ਚੱਲ ਰਹੀ ਹੈ ਲੁਧਿਆਣੇ ਘਟਨਾ ਹੋਈ ਹੈ ਲੋਕ ਦੱਸ ਰਹੇ ਹੈ ਵੀ ਮੁਕਸਰ ਹੋਈ ਹੈ ਹਾਂਜੀ ਉਹ ਵੀ ਹੈਗੀ ਉਹਦਾ ਇੱਕ ਸਕਰੀਨਸ਼ਾਟ ਘੁੰਮ ਰਿਹਾ ਜਿਹਦੇ ਵਿੱਚ ਦੋ ਬੰਦੇ ਨਜ਼ਰ ਆਉਂਦੇ ਉਹ ਘਟਨਾ ਅਗੇਨ ਉਹ ਲੁਧਿਆਣੇ ਦੀ ਹੈਗੀ ਮੁਕਸਰ ਦੀ ਨਹੀਂ ਹੈ ਉਹ ਸਦਰ ਮੁਕਸਰ ਦੀ ਕਹਿ ਰਹੇ ਬਟ ਉਹਨੂੰ ਵੈਰੀਫਾਈ ਕੀਤਾ ਗਿਆ ਉਹ ਸਦਰ ਮੁਕਸਰ ਦੀ ਨਹੀਂ ਹੈ ਕਿ ਲੁਧਿਆਣੇ ਦੀ ਸਰ ਕੁਵਾਰੀਏ ਕੁਝ ਜੀ ਪਾ ਜਿਹੜੇ ਦਿੱਖਦੇ ਅੱਗੇ ਕੁਝ ਰੈਸਕਿਊ ਟੀਮ ਪਾਸ ਉਹ ਕੁਵਾਰੀਏ ਹੋਈ ਕੁਵਾਰੀਏ ਆਏ ਆ ਫਿਰ ਅਸੀਂ ਦੋ ਦਿਨ ਇਹਦੇ ਇਸ ਕੇਸ ਦੇ ਵਿੱਚ ਸਾਰੇ ਟਾਈਮ